ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਰੋਪੜ ਇਲਾਕੇ ਤੋਂ ਬੋਲਦੇ ਹਾਂ ਜੀ। ਮੁਲਾਜ਼ਮਾਂ ਕੁਝ ਭਖਦੀਆਂ ਮੰਗਾਂ ਵੱਲੇ ਗੱਲ ਕਰਨੀ ਆ, ਜੋ ਕਿ ਜ਼ਰੂਰੀ ਸੀ ਬਹੁਤ, ਤਾਂ ਕਰਕੇ ਇੱਥੋਂ ਅਸੀਂ ਬੋਲ ਰਹੇ ਹਾਂ। ਮੁਲਾਜ਼ਮਾਂ ਦੇ ਡੀਏ ਵਿੱਚ ਵਾਧਾ ਸੋਲਾਂ ਪਰਸੈਂਟ ਮਾਨ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਕਰ ਸਕਦੀ ਹੈ। ਛੇਵੇਂ ਪੇ ਕਮਿਸ਼ਨ ਦੇ ਏਰੀਅਰ ਸੰਬੰਧੀ ਵੀ ਕੋਈ ਮਾਨ ਸਰਕਾਰ ਫੈਸਲਾ ਜਲਦੀ ਕਰੇਗੀ, ਇਹ ਵਿਸ਼ਵਾਸ ਰੱਖਿਓ ਮਾਨ ਸਰਕਾਰ ਤੋਂ। ਬਾਕੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਲਈ ਛੇਵਾਂ ਪੇ ਕਮਿਸ਼ਨ ਵੀ ਲਾਗੂ ਹੋ ਸਕਦਾ ਹੈ ਜੀ, ਇਹ ਵਿਸ਼ਵਾਸ ਕੀਤਾ ਜਾ ਸਕਦਾ। ਕੋਈ ਇਹਨਾਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸਾਂਝੇ ਫਰੰਟ ਦੀਆਂ ਕਈ ਮੀਟਿੰਗਾਂ ਹੋਈਆਂ ਤੇ ਮੀਟਿੰਗਾਂ ਦਾ ਬਾਅਦ ਇਹੀ ਕਿਹਾ ਜਾਂਦਾ ਵੀ ਅਸੀਂ ਵਿਚਾਰ ਕਰਕੇ ਮੀਟਿੰਗ ਦੇ ਵਿੱਚ ਫੈਸਲਾ ਕਰਾਂਗੇ, ਪਰ ਇਸ ਸਰਕਾਰ ਤੋਂ ਆਉਣ ਵਾਲੇ ਸਮੇਂ ਆਸ ਕੀਤੀ ਜਾ ਸਕਦੀ ਹੈ। ਜੋ ਵੱਡੀ ਮੰਗ ਆ ਕੱਚੇ ਮੁਲਾਜ਼ਮਾਂ ਦੀ, ਪਾਵਰਕਾਮ ਦੇ ਟਰਾਂਸਕੋ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਮੀਟਿੰਗ ਜੋ ਕਿ ਆਉਣ ਵਾਲੀ ਆਉਣ ਵਾਲੀ ਤੇਈ ਦਸੰਬਰ ਨੂੰ ਸੀਐਮਡੀ ਪਾਵਰਕਾਮ ਨਾਲ ਹੋਣੀ ਆ। ਹੋ ਸਕਦਾ ਕੱਚੇ ਮੁਲਾਜ਼ਮਾਂ ਸੰਬੰਧੀ ਕੋਈ ਫੈਸਲਾ ਕੀਤਾ ਜਾ ਸਕਦਾ। ਅਸੀਂ ਫਿਰ ਵੀ ਸੀਐਮਡੀ ਪਾਵਰਕਾਮ ਮੰਗ ਕਰਦੇ ਹਾਂ, ਬਿਨਾਂ ਸ਼ਰਤ ਪਾਵਰਕਾਮ ਦੇ ਟਰਾਂਸਕੋ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਛੇਵੇਂ ਪੇ ਕਮਿਸ਼ਨ ਦੀ ਵੱਡੀ ਮੰਗ ਆ ਵੀ ਛੇਵਾਂ ਪੇ ਕਮਿਸ਼ਨ ਲਗਭਗ ਅਠਾਰਾਂ ਹਜ਼ਾਰ ਕਰੋੜ ਉੱਪਰ ਬਣਦਾ। ਮਾਨ ਸਰਕਾਰ ਉਹ ਵੀ ਮੁਲਾਜ਼ਮ ਜਲਦੀ ਕਰੇ, ਨੋਟੀਫਿਕੇਸ਼ਨ ਜਾਰੀ ਕਰੇ, ਤਾਂ ਕਿ ਮੁਲਾਜ਼ਮ ਬਹੁਤ ਵੱਡੀ ਆਸ ਹੁੰਦੀ ਹੈ ਵੀ ਦਸ ਸਾਲ ਬਾਅਦ ਜੋ ਸਕੇਲ ਚੇਂਜ ਹੁੰਦੇ ਆ, ਵੀ ਜੋ ਏਰੀਅਰ ਮਿਲੂਗਾ, ਅਸੀਂ ਉਹਦਾ ਮਕਾਨ ਜਾਂ ਕੋਈ ਹੋਰ ਵੱਡਾ ਕੰਮ, ਬੱਚਿਆਂ ਦੇ ਵਿਆਹ ਵਗੈਰਾ ਕਰ ਲਾਂਗੇ, ਪਰ ਮਾਨ ਸਰਕਾਰ ਚੁੱਪ ਆ। ਤੇ ਦੂਜੀ ਮੰਗ ਇਹ ਸੀ ਪੁਰਾਣੀ ਪੈਨਸ਼ਨ ਸਕੀਮ ਦੀ, ਜਿਸ ਨੂੰ ਲੈ ਕੇ ਮਾਨ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਅਸੀਂ ਪੁਰਾਣੀ ਪੈਨਸ਼ਨ ਸਕੀਮ ਹਰ ਹਾਲਤ ਦੇ ਵਿੱਚ ਬਹਾਲ ਕਰਾਂਗੇ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਗਈ। ਪਰ ਫਿਰ ਵੀ ਅਸੀਂ ਮੰਗ ਕਰਦੇ ਹਾਂ ਵੀ ਨੋਟੀਫਿਕੇਸ਼ਨ ਜੋ ਕੀਤਾ ਗਿਆ ਸੀ ਉਹ ਲਾਗੂ ਕੀਤਾ ਜਾਵੇ। ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਹਰ ਹਾਲਤ ਵਿੱਚ ਬਹਾਲ ਕੀਤੀ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਹਰ ਹਾਲਤ ਵਿੱਚ ਭਰੀਆਂ ਜਾਣ। ਪੀਐਸਈਬੀ ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਨੇ ਮੀਟਿੰਗ ਕਰਕੇ ਫੈਸਲਾ ਕੀਤਾ, ਕਿਉਂਕਿ ਉਹਨਾਂ ਦੀ ਮੀਟਿੰਗ ਪਹਿਲਾਂ ਬਾਰਾਂ ਦਸੰਬਰ ਨੂੰ ਪਾਵਰਕਾਮ ਦੇ ਸੀਐਮਡੀ ਨਾਲ ਹੋਣੀ ਸੀ, ਪਰ ਪੀਐਸਈਬੀ ਜੁਆਇੰਟ ਫੋਰਮ ਦੇ ਆਗੂ ਬਿਜਲੀ ਮੁਲਾਜ਼ਮ ਏਕਤਾ ਮੁਲਾਜ਼ਮ ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੇ ਆਗੂ ਪਹੁੰਚੇ, ਸੀਐਮਡੀ ਮੌਜੂਦ ਸੀ, ਉਹਨਾਂ ਨੇ ਮੀਟਿੰਗ ਨਹੀਂ ਕੀਤੀ। ਮੀਟਿੰਗ ਨਾ ਕਰਨ ਕਰਕੇ ਮੁਲਾਜ਼ਮਾਂ 'ਚ ਬਹੁਤ ਵੱਡਾ ਗੁੱਸਾ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਜਨਵਰੀ ਤੋਂ ਲੈ ਕੇ ਨੌਂ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਹੈੱਡ ਆਫਿਸ ਪਟਿਆਲੇ ਦੇ ਸਾਹਮਣੇ ਰੋਜ਼ਾਨਾ ਹੀ ਗਿਆਰਾਂ ਆਗੂ ਚੌਵੀ ਘੰਟੇ ਭੁੱਖ ਹੜਤਾਲ ਤੇ ਬੈਠਣਗੇ, ਇੱਕ ਜਨਵਰੀ ਤੋਂ ਲੈ ਕੇ ਨੌਂ ਜਨਵਰੀ ਤੱਕ। ਉਸ ਤੋਂ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੀ ਜੋ ਤੇਈ ਦਸੰਬਰ ਨੂੰ ਵੱਡੀ ਜੋ ਸੂਬਾ ਰੈਲੀ ਕੀਤੀ ਜਾਊਗੀ, ਹੈੱਡ ਹਾਊਸ ਪਟਿਆਲੇ ਵਿਖੇ ਜੀ ਤੇਈ ਜਨਵਰੀ ਨੂੰ ਸੁਬਾਹ ਰੈਲੀ ਕੀਤੀ ਜਾਊਗੀ, ਹੈੱਡ ਹਾਊਸ ਪਟਿਆਲੇ ਵਿਖੇ ਤੇਈ ਜਨਵਰੀ ਨੂੰ। ਮੁਲਾਜ਼ਮ ਸਾਥੀਓ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।